ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ।
ਇਹ MLA ਦੀ ਗੱਡੀ ਨਾ, MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ। ਠੀਕ ਆ, ਕਿਹੜੇ MLA ਦੀ ਗੱਡੀ ਦੱਸੋ?
ਕਿਹੜੇ ਪੂਰਾ Amritsar ਦੀ ਗੱਡੀ ਆ?
ਦੱਸੋ।
MLA JeevanJyot ਦਾ Husband ਆ ਮੈਂ।
ਕੋਈ ਗੱਲ ਨਹੀਂ।
MLA JeevanJyot ਦਾ Husband ਆ ਮੈਂ।
ਹੱਸ ਮਰ, ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਨਵਾਂ ਹੀ ਕੰਮ ਕਰੋ ਫੋਨ ਤੋਂ ਜਿਹਨੂੰ ਕਰਨਾ।
ਇਹ ਬਦਮਾਸ਼ੀ ਹੈ।
ਕਰੋ ਕਰੋ।
JeevanJyot ਦਾ Husband ਆ, ਕਿੰਨੀ ਬਦਮਾਸ਼ੀ ਕਰਦਾ ਆ।
ਨਹੀਂ ਨਹੀਂ, ਪਬਲਿਕ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਵੀ ਤੁਸੀਂ ਇੱਕ MLA ਬਦਮਾਸ਼ੀ ਕਰਦੇ ਪਏ ਜੇ?
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਗੱਲ ਬਦਮਾਸ਼ੀ ਕਰਦੇ ਪਏ?
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇਗਾ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ।
ਕੋਈ ਨਹੀਂ, ਖਲੋ ਕਰੋ।
ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
JeevanJyot ਦੀ ਨਵਾਂ ਹੀ ਕੰਮ ਆ, JeevanJyot ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, ਲੋਕ wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਓਏ ਉਹ ਕਿੰਨਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਰਹਿਣੀਆਂ।
ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ ਨਹੀਂ ਖੜ ਸਕਦਾ।
ਇਹ MLA ਦੀ ਗੱਡੀ ਨਾ, MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ।
ਇੰਨੀ ਦੂਰ ਮੈਂ।
ਕਿਹੜੇ Amritsar ਦੀ ਗੱਡੀ ਆ?
ਠੀਕ ਆ, ਕਿਹੜੇ MLA ਦੀ ਗੱਡੀ ਦੱਸੋ?
ਕਿਹੜੇ ਪੂਰਾ Amritsar ਦੀ ਗੱਡੀ ਆ?
ਦੱਸੋ।
MLA JeevanJyot ਦਾ Husband ਆ ਮੈਂ।
ਕੋਈ ਗੱਲ ਨਹੀਂ।
MLA JeevanJyot ਦਾ Husband ਆ ਮੈਂ।
ਹੱਸ ਮਰ, ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਨਵਾਂ ਹੀ ਕੰਮ ਕਰੋ ਫੋਨ ਤੋਂ ਜਿਹਨੂੰ ਕਰਨਾ।
ਇਹ ਬਦਮਾਸ਼ੀ ਹੈ।
ਕਰੋ ਕਰੋ।
JeevanJyot ਦਾ Husband ਆ, ਕਿੰਨੀ ਬਦਮਾਸ਼ੀ ਕਰਦਾ ਆ।
ਨਹੀਂ ਨਹੀਂ, ਪਬਲਿਕ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਵੀ ਤੁਸੀਂ ਇੱਕ MLA ਬਦਮਾਸ਼ੀ ਕਰਦੇ ਪਏ ਜੇ?
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਗੱਲ ਬਦਮਾਸ਼ੀ ਕਰਦੇ ਪਏ?
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇਗਾ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ।
ਕੋਈ ਨਹੀਂ, ਖਲੋ ਕਰੋ।
ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
JeevanJyot ਦੀ ਨਵਾਂ ਹੀ ਕੰਮ ਆ, JeevanJyot ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, ਲੋਕ wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਓਏ ਉਹ ਕਿੰਨਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਰਹਿਣੀਆਂ।
ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ ਨਹੀਂ ਖੜ ਸਕਦਾ।
ਇਹ MLA ਦੀ ਗੱਡੀ ਨਾ, MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ।
ਇੰਨੀ ਦੂਰ ਮੈਂ।
ਕਿਹੜੇ Amritsar ਦੀ ਗੱਡੀ ਆ?
ਠੀਕ ਆ, ਕਿਹੜੇ MLA ਦੀ ਗੱਡੀ ਦੱਸੋ?
ਕਿਹੜੇ ਪੂਰਾ Amritsar ਦੀ ਗੱਡੀ ਆ?
ਦੱਸੋ।
MLA JeevanJyot ਦਾ Husband ਆ ਮੈਂ।
ਕੋਈ ਗੱਲ ਨਹੀਂ।
MLA JeevanJyot ਦਾ Husband ਆ ਮੈਂ।
ਹੱਸ ਮਰ, ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਨਵਾਂ ਹੀ ਕੰਮ ਕਰੋ ਫੋਨ ਤੋਂ ਜਿਹਨੂੰ ਕਰਨਾ।
ਇਹ ਬਦਮਾਸ਼ੀ ਹੈ।
ਕਰੋ ਕਰੋ।
JeevanJyot ਦਾ Husband ਆ, ਕਿੰਨੀ ਬਦਮਾਸ਼ੀ ਕਰਦਾ ਆ।
ਨਹੀਂ ਨਹੀਂ, ਪਬਲਿਕ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਵੀ ਤੁਸੀਂ ਇੱਕ MLA ਬਦਮਾਸ਼ੀ ਕਰਦੇ ਪਏ ਜੇ?
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਗੱਲ ਬਦਮਾਸ਼ੀ ਕਰਦੇ ਪਏ?
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇਗਾ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ।
ਕੋਈ ਨਹੀਂ, ਖਲੋ ਕਰੋ।
ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
JeevanJyot ਦੀ ਨਵਾਂ ਹੀ ਕੰਮ ਆ, JeevanJyot ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ।
ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੋਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, ਲੋਕ wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਓਏ ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੋਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਰਹਿਣੀਆਂ।
ਕੋਈ ਗੱਲ ਨਹੀਂ, ਇੱਥੇ ਰਹਿਣ ਦਿਓ, ਕੋਈ ਗੱਲ।